ਔਰ ਸਾਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਜਿਹੜੀ ਟਿਕਟ ਮਿਲੀ ਹੈ। ਸੋ ਮੈਂ ਉਹਨਾਂ ਲਈ ਥੋੜ੍ਹੀ ਜਿਹੀ ਇੱਕ ਲਾਈਨਾਂ ਦੋ ਚਾਰ ਕਹਿੰਦੀ ਹਾਂ। ਖਾਓ ਪਿਓ ਜਿਹਦੇ ਕੋਲ ਮਰਜੀ, ਵੋਟ ਸੋਚ ਕੇ ਪਾਇਓ ਜੀ। ਖਾਓ ਪਿਓ ਜਿਹਦੇ ਕੋਲ ਮਰਜੀ, ਵੋਟ ਸੋਚ ਕੇ ਪਾਇਓ ਜੀ। ਪੰਜੇ ਵਾਲਾ ਬਟਨ ਦਬਾ ਕੇ ਆਸ਼ੂ ਨੂੰ ਤੁਸੀਂ ਜਿਤਾਇਓ ਜੀ। ਪੰਜੇ ਵਾਲਾ ਬਟਨ ਦਬਾ ਕੇ ਆਸ਼ੂ ਨੂੰ ਤੁਸੀਂ ਜਿਤਾਇਓ ਜੀ। ਇਹ ਪੰਜਾ ਆਪਣਾ ਤੁਹਾਡਾ ਵੀਰ ਮੇਰਿਓ, ਇਸ ਨੇ ਤੁਹਾਡੇ ਕੰਮ ਆਉਣਾ ਈ। ਖੁੰਝ ਗਿਆ ਮੇਲਾ ਫੇਰ ਹੱਥ ਨਹੀਂ ਆਉਣਾ, ਫੇਰ ਤੁਹਾਨੂੰ ਪੈਣਾ ਪਛਤਾਉਣਾ ਈ। ਕੰਮ ਕਾਰ ਤੁਹਾਡੇ ਸਾਰੇ ਹੋਣਗੇ, ਕੰਮ ਕਾਰ ਸਾਰੇ ਤੁਹਾਡੇ ਹੋਣਗੇ, ਆਸ਼ੂ ਨੂੰ ਦਿਲੋਂ ਭੁਲਾਇਓ ਨਾ। ਖਾਓ ਪੀਓ ਜਿਹਦੇ ਕੋਲ ਮਰਜੀ, ਵੋਟ ਸੋਚ ਕੇ ਪਾਇਓ ਜੀ। ਖਾਓ ਪੀਓ ਜਿਹਦੇ ਕੋਲ ਮਰਜੀ, ਵੋਟ ਸੋਚ ਕੇ ਪਾਇਓ ਜੀ। ਪੰਜੇ ਵਾਲਾ ਬਟਨ ਦਬਾ ਕੇ, ਪੰਜੇ ਵਾਲਾ ਬਟਨ ਦਬਾ ਕੇ ਆਸ਼ੂ ਨੂੰ ਤੁਸੀਂ ਜਿਤਾਇਓ ਜੀ। ਪੰਜੇ ਵਾਲਾ ਬਟਨ ਦਬਾ ਕੇ ਆਸ਼ੂ ਨੂੰ ਤੁਸੀਂ ਜਿਤਾਇਓ ਜੀ।
ਬਹੁਤ ਅੱਛਾ, ਬਹੁਤ ਅੱਛਾ। ਦੇਖੋ, ਪਰਿਵਾਰ 'ਚ ਹੀ ਹੈ।
ਸੋ ਹਾਂਜੀ ਹਾਂਜੀ,
ਇਹ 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 ਕਿਰਪਾ
ਬੱਸ ਚਾੜ ਦੋ ਪਹਿਲਾਂ ਅੰਕਲ ਦੀ ਚਾੜਨਾ ਅੱਜ, ਅੰਕਲ ਦੀ ਚਾੜਨੀ ਅੱਜ।
ਬੱਸ ਵੀ ਜਾਣੀ ਹੈ। ਅੱਛਾ ਅੱਛਾ।
ਕਦੀ ਅੰਕਲ ਤੁਹਾਨੂੰ ਉੱਥੇ ਬੁਲਾਣਗੇ ਨਾ
ਨਹੀਂ ਨਹੀਂ,
ਹਾਂ, ਨਹੀਂ,
ਕੰਪੇਨ ਤੇ।
ਕੋਈ ਕੋਈ ਗੱਲ।
ਅਸੀਂ ਇਹਨਾਂ ਦੇ ਇਲਾਕੇ 'ਚ ਬਹੁਤ ਪ੍ਰੋਗਰਾਮ ਲਾਉਂਦੇ ਰਹੇ ਹਾਂ, ਬੜਾ ਪ੍ਰੋਗਰਾਮ ਲਾਉਂਦੇ ਰਹੇ ਇਹਨਾਂ ਦੇ ਇਲਾਕੇ 'ਚ।
ਚਲੋ, ਬਹੁਤ ਕਿਰਪਾ ਮਾਲਕ ਦੀ, ਇਹ ਤੌਫੀਕ ਤੁਹਾਨੂੰ ਦਿੱਤੀ ਰੱਬ ਨੇ ਔਰ ਸਾਰੇ ਟੱਬਰ 'ਚ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਹੈਗਾ।
ਬਹੁਤ ਅੱਛਾ, thank you.
ਦੱਸ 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 ਵੀਰਾ ਕਿੱਥੇ ਚੱਲੀ ਬੱਸ, ਦੱਸ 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 ਵੀਰਾ ਕਿੱਥੇ ਚੱਲੀ ਬੱਸ, ਹੌਲੀ ਤੋਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ। ਦੱਸ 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 ਵੀਰਾ ਕਿੱਥੇ ਚੱਲੀ ਬੱਸ, ਉਹ ਦੱਸ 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 ਵੀਰਾ ਕਿੱਥੇ ਚੱਲੀ ਬੱਸ, ਹੌਲੀ ਤੋਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ। ਮੈਨੂੰ ਘਰੋਂ ਸੀ ਕਵੇਲਾ ਬੜਾ ਹੋ ਗਿਆ, ਨਾਲੇ ਧੁੱਪ ਨਾ ਪਸੀਨਾ ਮੇਰਾ ਚੋ ਗਿਆ। ਮੈਨੂੰ ਘਰੋਂ ਸੀ ਕਵੇਲਾ ਬੜਾ ਹੋ ਗਿਆ, ਨਾਲੇ ਧੁੱਪ ਨਾ ਪਸੀਨਾ ਮੇਰਾ ਚੋ ਗਿਆ। ਘਰ ਪਾਉਂਦੇ ਨੇ ਨਿਆਣੇ ਬੜਾ ਸ਼ੋਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ, ਮੈਂ ਵੀ ਪੰਜੇ ਉੱਤੇ ਲਾਉਣੀ ਜਾ ਕੇ ਮੋਹਰ ਵੀ। ਇਸ ਪੰਜੇ ਨਾਲ ਬੜਾ ਹੀ ਪਿਆਰ ਹੋ ਗਿਆ, ਪੰਜੇ ਨਾਲ ਬੜਾ ਹੀ ਪਿਆਰ ਹੋ ਗਿਆ, ਮੇਰੀ ਰਾਣੀ ਦਾ ਡੈਡੀ ਵੀ ਤਿਆਰ ਹੋ ਗਿਆ। ਪੰਜੇ ਨਾਲ ਬੜਾ ਹੀ ਪਿਆਰ ਹੋ ਗਿਆ, ਮੇਰੀ ਜਿੰਕੀ ਦਾ ਡੈਡੀ ਵੀ ਤਿਆਰ ਹੋ ਗਿਆ। ਰੋਡ ਡੁੱਬੀ ਜਾਊ ਨਾਲੇ ਪੋੜ ਡੁੱਬੀ ਜਾਊ, ਰੋਡ ਡੁੱਬੀ ਜਾਊ ਨਾਲੇ ਪੋੜ ਡੁੱਬੀ ਜਾਊ, ਪਊਆ ਚੋਰ ਵੀ, ਮੈਂ ਵੀ ਪੰਜੇ ਉੱਤੇ ਲਾਣੀ ਜਾ ਕੇ ਮੋਹਰ ਵੀ, ਮੈਂ ਵੀ ਪੰਜੇ ਉੱਤੇ ਲਾਣੀ ਜਾ ਕੇ ਮੋਹਰ ਵੀ।
ਬਹੁਤ ਅੱਛਾ, ਬਹੁਤ ਅੱਛਾ।